ਗੱਲ ਟਿਊਨ ਦੀ ਨਹੀਂ ਹੈ, ਗੱਲ ਸੁਰਾਂ ਦੀ ਨਹੀਂ ਹੈ, ਗੱਲ ਸ਼ਬਦ ਦੀ ਹੈ। ਜਿਹੜਾ ਯਾਦ ਆਵੇ, ਰੋਜ਼ ਸਹਿਜ ਪਾਠ ਕਰੋ, ਜਿਹੜਾ ਯਾਦ ਆਵੇ ਗਾਓ। ਹੁਣ ਇਹ ਥੋੜੀ ਨਾ ਸਾਰਾ ਦਿਨ ਲੱਭਦੇ ਰਹੀਏ ਵੀ ਟਿਊਨ ਕੀ ਬਣੇਗੀ, ਫਿਰ ਸ਼ਬਦ ਛੁੱਟ ਜਾਏਗਾ, ਫਿਰ ਵੱਧ ਤੋਂ ਵੱਧ ਸ਼ਬਦ ਕਿੱਦਾਂ ਗਾਵਾਂਗੇ? ਕਿੰਨਾ ਪਿਆਰਾ ਸ਼ਬਦ ਹੈ। ਕਹਿੰਦੇ ਨੇ ਤਿਨ ਕੇ ਦੋਖ ਜਰੇ, ਸੜ ਗਏ, ਖਤਮ ਹੋ ਗਏ। ਜਿਹੜਾ ਸੰਗਤ ਵਿੱਚ ਬਹਿ ਕੇ ਵਾਹਿਗੁਰੂ ਆਖੇ, ਨਾਰਾਇਣ ਵਾਹਿਗੁਰੂ ਨੂੰ ਜਪੇ, ਉਹਦੇ ਦੋਖ ਸੜ ਜਾਣਗੇ। ਦੋਖ ਕਹਿੰਦੇ ਨੇ ਜਿਹੜੇ ਕੀਤੇ ਹੋਏ ਪਾਪ, ਜਿਹੜੇ ਜਿਹੜੇ ਨਾ ਮਿਟਣ ਵਾਲੇ ਪਾਪ। ਇੱਕ ਹੁੰਦੇ ਨੇ ਧੁੱਲ ਜਾਂਦੇ ਨੇ, ਇੱਕ ਪਾਪ ਨਹੀਂ ਮਿਟਦੇ, ਉਹ ਵੀ ਸੜ ਜਾਂਦੇ ਨੇ ਜਦੋਂ ਵਾਹਿਗੁਰੂ ਆਖੀਏ। ਇਹ ਸਾਧ ਸੰਗ ਜਪਤੇ ਨਾਰਾਇਣ ਨਾਰਾਇਣ ਨਾਰਾਇਣ, ਸਾਧ ਸੰਗ ਜਪਤੇ ਨਾਰਾਇਣ ਨਾਰਾਇਣ ਨਾਰਾਇਣ।